ਮੈਂ ਕਹਿੰਦਾ ਜਿਹਦੇ ਘਰੇ ਪਪੀਤਾ ਲੱਗੇ, ਉਹ ਤਾਂ ਖਾਈ ਜੀ ਸਦਕੇ। ਅੱਜ ਇਹ ਵੀ ਕਹਿ ਦਵਾਂ, ਮੂਹਰੇ ਬੁਖਾਰ ਦਾ ਸੀਜ਼ਨ ਆ ਜਾਣਾ ਗਰਮੀਆਂ ਦੇ ਵਿੱਚ, ਪਲੇਟਲੇਟਸ ਘਟਣੇ ਨੇ। ਜਿਨ੍ਹਾਂ ਦੇ ਪਲੇਟਲੇਟ ਘਟਦੇ ਨੇ, ਬੱਕਰੀਆਂ ਵਾਲੇ ਮਗਰ ਜਾਣ ਦੀ ਲੋੜ ਨਹੀਂ ਹੈ। ਕੱਚੇ ਪਪੀਤੇ ਦੀ ਸਬਜ਼ੀ ਖਾ ਲਓ, ਪਲੇਟਲੇਟ ਠੀਕ ਹੋ ਜਾਂਦੇ।
ਕੱਚੇ ਪਪੀਤੇ ਦੀ ਸਬਜ਼ੀ।
ਸਬਜ਼ੀ ਖਾ ਲਓ, ਲੇਕਿਨ ਹੋਵੇ ਕੱਚਾ ਖੇਤ ਦਾ। ਹੁਣ ਉਹ ਜਿਹੜਾ ਅਖਬਾਰ 'ਚ ਲਪੇਟ ਕੇ ਲਿਆ ਕੇ ਤੁਹਾਨੂੰ ਵੇਚਿਆ ਜਾਂਦਾ, ਉਹ ਕਿੱਥੋਂ ਤੁਰਿਆ ਵਾ, ਕਿਹੜੇ ਮਸਾਲੇ 'ਚ ਚੱਲਿਆ, ਉਹ ਲੋਕੀ ਖਾ ਕੇ ਆਪ ਬਿਮਾਰ ਹੁੰਦੇ, ਸਾਡੇ ਕੋਲ ਉਹ ਵੀ ਆਉਂਦੇ।
ਜੀ ਜੀ
ਹੁਣ ਮੈਂਗੋ ਆ ਗਿਆ। ਖੁੱਲਾ ਕਹਿ ਦੇਵਾਂ ਕਿ ਸਾਰਾ ਹੀ ਅੰਬ ਮਸਾਲੇ ਨਾਲ ਪਕਾਇਆ ਜਾਂਦਾ ਹੈ। ਹੈਲਥ ਡਿਪਾਰਟਮੈਂਟ ਛਾਪੇ ਵੀ ਮਾਰਦਾ ਹੈ। ਸਰਕਾਰ ਘਰ ਘਰ ਤਾਂ ਜਾ ਨਹੀਂ ਸਕਦੀ, ਕੱਲੇ ਕੱਲੇ ਦੇ ਉਹਦੇ ਤੇ ਜਾ ਨਹੀਂ ਸਕਦੀ। ਉਹਦੇ ਵਿੱਚ ਵੀ ਜੇ 4 ਕਿਲੋ ਅੰਬ ਟੱਬਰ ਨੇ ਖਰੀਦੇ ਤਾਂ ਘੱਟ ਤੇ ਘੱਟ 4 ਘੰਟੇ ਵਾਸਤੇ ਉਹਨੂੰ 10 ਕਿਲੋ ਪਾਣੀ 'ਚ ਡੁਬੋਇਆ ਜਾਵੇ, ਤਾਂ ਉਹਦੀ ਅੰਦਰ ਦੀ ਹੀਟ ਮਸਾਲੇ ਦੀ ਖਤਮ ਹੁੰਦੀ ਹੈ। ਅਸੀਂ ਕੀ ਕਰਦੇ ਹਾਂ? ਧੋਂਦੇ ਹਾਂ, ਕੱਟਦੇ ਹਾਂ, ਖਾਣ ਲੱਗ ਜਾਂਦੇ ਹਾਂ। ਉਹ ਜ਼ਹਿਰ ਤਾਂ ਅਸੀਂ ਸਾਰੇ ਨਿਕਲ ਗਏ।
ਓਕੇ ਜੀ ਜੀ
ਠੀਕ ਹੈ ਨਾ? ਜਿੱਦਾਂ ਬੈਂਗਣਾ ਤੇ ਸਪਰੇਅ ਜ਼ਿਆਦਾ ਹੈ, ਸ਼ਿਮਲਾ ਮਿਰਚ ਤੇ ਸਪਰੇਅ ਜ਼ਿਆਦਾ ਹੈ।
ਠੀਕ ਹੈ।
ਉਹਨੂੰ ਲਿਆ ਕੇ, ਮੈਂ ਤਾਂ ਆਪਣੇ ਘਰ ਦੀ ਦੱਸਦਾ ਕਿ ਮੈਂ ਨਹੀਂ ਤਾਜ਼ੀ ਖਾਣ ਦਾ ਸ਼ੌਕੀਨ ਹਾਂ। ਮੈਂ ਤਾਂ ਲਿਆ ਕੇ ਸਬਜ਼ੀ ਵੀ 24 ਘੰਟੇ ਵਾਸਤੇ ਰੱਖ ਲੈਂਦਾ ਵੀ ਜਿਹੜਾ ਇਹਨੂੰ ਇਫੈਕਟ ਆਇਆ ਵਾ, ਇੱਕ ਵਾਰੀ ਉਹ ਨਿਕਲੇ ਲਵੇ, ਅਬਜ਼ਰਵ ਤਾਂ ਹੋ ਲਵੇ, ਉਹ ਤੋਂ ਬਾਅਦ ਇਹਦੀ ਪੋਟੈਂਸੀ ਘਟੀ।
ਭਿੰਡੀ ਵੀ ਕਾਫੀ ਖਰਾਬ ਕਰ ਰਹੀ ਹੈ ਜੀ ਇਸ ਵੇਲੇ।
ਸਰ, ਇਹ ਨਾ ਕੁਛ ਤੇਲ ਰਿਫਾਈਨਡ ਦਾ ਇਫੈਕਟ ਆਇਆ ਵਾ ਹੈ ਬਾਜ਼ਾਰ ਦੇ ਵਿੱਚ, ਪਾਮੋਲੀਨ ਆਇਲ ਚੱਲ ਰਿਹਾ।